ਭਾਈ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਦੇ ਵਿੱਚ ਬੀਬੀ ਖਾਲੜਾ ਜਿਹੜੇ ਨੇ ਉਹ ਨਿੱਤਰੇ ਹੋਏ ਨੇ। ਬੀਬੀ ਖਾਲੜਾ ਲਗਾਤਾਰ ਉਹਨਾਂ ਦੀ ਸਪੋਰਟ ਕਰਦੇ ਨਜ਼ਰ ਆ ਰਹੇ ਨੇ, ਪ੍ਰਚਾਰਕ ਗਤੀਵਿਧੀਆਂ ਕਰ ਰਹੇ ਨੇ, ਤਰਨਤਾਰਨ ਗੁਰਦੁਆਰਾ ਸਾਹਿਬ ਜਾਂਦੇ ਨੇ, ਨਤਮਸਤਕ ਹੁੰਦੇ ਨੇ। ਹਾਲ ਹੀ ਦੀ ਸਥਿਤੀ ਤੁਹਾਨੂੰ ਦੱਸਦੇ ਪਏ ਹਾਂ, ਜਦੋਂ ਬੀਬੀ ਖਾਲੜਾ ਨੇ ਤਿੱਖੇ ਸ਼ਬਦ ਵਰਤੇ ਸਿਆਸੀ ਪਾਰਟੀਆਂ ਵਾਸਤੇ। ਬੀਬੀ ਖਾਲੜਾ ਜਿਹੜੇ ਨੇ ਉਹ ਸਿਆਸੀ ਪੱਧਰ ਦੇ ਉੱਤੇ ਪਿਛਲੀ ਵਾਰ ਵੀ ਇਲੈਕਸ਼ਨਸ ਲੜ ਚੁੱਕੇ ਨੇ, ਪਰ ਪਿਛਲੀ ਵਾਰ ਵੀ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਹੁਣ ਦੁਬਾਰਾ ਸਰਗਰਮੀਆਂ ਚੱਲੀਆਂ, ਪਰ ਇਸ ਵਾਰ ਬੀਬੀ ਖਾਲੜਾ ਨੇ ਸਮਰਥਨ ਦੇ ਦਿੱਤਾ। ਬੀਬੀ ਖਾਲੜਾ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਮਰਥਨ ਦੇ ਦਿੱਤਾ ਔਰ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਪਏ ਨੇ। ਉਹਨਾਂ ਦੇ ਬਿਆਨ ਲੰਘੇ ਦਿਨਾਂ ਦੇ ਵਿੱਚ ਬੇਸ਼ੱਕ ਸੁਣੇ ਗਏ ਨੇ। ਔਰ ਜੇ ਗੱਲ ਕਰੀਏ ਅਕਾਲੀ ਦਲ ਦੀ, ਤਾਂ ਅਕਾਲੀ ਦਲ ਨੂੰ ਅੰਦਰ ਖਾਤੇ ਇਹ ਵੀ ਕਿਹਾ ਜਾ ਰਿਹਾ ਸੀ ਕਿ ਬੀਬੀ ਖਾਲੜਾ ਨੂੰ ਕੌਨਫੀਡੈਂਸ ਦੇ ਵਿੱਚ ਲੈ ਲਿਆ ਜਾਵੇ ਤਾਂ ਕਿ ਬੀਬੀ ਖਾਲੜਾ ਨੂੰ ਇਸ ਸੀਟ ਦੇ ਉੱਤੇ ਉਤਾਰਿਆ ਜਾਵੇ ਜਾਂ ਫਿਰ ਉਹਨਾਂ ਨੂੰ ਸਮਰਥਨ ਦੇ ਦਿੱਤਾ ਜਾਵੇ। ਪਰ ਅਕਾਲੀ ਦਲ ਨੇ ਉਹ ਗੱਲਾਂ ਨਹੀਂ ਮੰਨੀਆਂ, ਸੁਖਬੀਰ ਸਿੰਘ ਬਾਦਲ ਨੇ ਉਹ ਗੱਲਾਂ ਨਹੀਂ ਮੰਨੀਆਂ ਔਰ ਬੀਬੀ ਖਾਲੜਾ ਨੇ ਸਪੋਰਟ ਦੇ ਦਿੱਤੀ ਅੰਮ੍ਰਿਤਪਾਲ ਨੂੰ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਕੋਲ ਵੀ ਕਹਿੰਦੇ ਆਫਰ ਸੀਗਾ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਪੋਰਟ ਕਰ ਸਕਦੇ ਸਨ, ਪਰ ਉਹਨਾਂ ਨੇ ਨਹੀਂ ਕੀਤਾ, ਜਿਸ ਕਾਰਨ ਉਹਨਾਂ ਨੂੰ ਇਹਦਾ ਖਾਮਿਆਜ਼ਾ ਭੁਗਤਣਾ ਪੈ ਸਕਦਾ ਹੈ। ਅਜੇ ਤੱਕ ਕੁਝ ਪ੍ਰਮਾਣਿਤ ਨਹੀਂ ਕਿਹਾ ਜਾ ਸਕਦਾ ਜ਼ਰੂਰ, ਕਿਉਂਕਿ ਅਜੇ ਚੋਣਾਂ ਹੋਣੀਆਂ ਬਾਕੀ ਹੈ, ਉਹਨਾਂ ਦਾ ਨਤੀਜਾ ਆਉਣਾ ਬਾਕੀ ਹੈ, ਪਰ ਜ਼ਰੂਰ ਕਿਤੇ ਨਾ ਕਿਤੇ ਹਾਲਾਤ ਵੇਖ ਕੇ ਅਨੁਮਾਨ ਲਗਾਇਆ ਜਾ ਸਕਦਾ ਹੈ ਕਿ ਅਕਾਲੀ ਦਲ ਨੂੰ ਇਹਦਾ ਸਾਹਮਣਾ ਕਰਨਾ ਪੈ ਸਕਦਾ ਹੈ। ਪਰ ਦੂਜੇ ਪਾਸੇ ਜੇ ਬੀਬੀ ਖਾਲੜਾ ਦੀ ਗੱਲ ਕਰੀਏ ਤਾਂ ਉਹ ਲਗਾਤਾਰ ਪ੍ਰਚਾਰਕ ਗਤੀਵਿਧੀਆਂ ਦੇ ਵਿੱਚ ਰੁੱਝੇ ਹੋਏ ਨੇ, ਉਹ ਲਗਾਤਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਸਪੋਰਟ ਦੇ ਵਿੱਚ ਪ੍ਰਚਾਰ ਕਰਦੇ ਪਏ ਨੇ। ਹੁਣ ਤਰਨਤਾਰਨ ਪਹੁੰਚੇ ਸਨ ਲੰਘੇ ਕੱਲ੍ਹ, ਤੱਕ ਕੀ ਕੁਝ ਉੱਥੇ ਬੋਲੇ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਭਾਈ ਅੰਮ੍ਰਿਤਪਾਲ ਸਿੰਘ ਦਾ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਤੇ ਕੀ ਲੋਕਾਂ ਨੂੰ ਦੱਸਣਾ ਚਾਹੁੰਦੇ ਨੇ?
ਹਾਂਜੀ, ਅਸੀਂ ਗੁਰੂ ਅਰਜਨ ਪਾਤਸ਼ਾਹ ਦੀ ਨਗਰੀ ਤਰਨਤਾਰਨ ਦੇ ਵਿੱਚ ਡੋਰ ਟੂ ਡੋਰ ਕਰਦੇ ਹਾਂ ਤੇ ਜਿੰਨੀ ਵੀ ਦੁਕਾਨਦਾਰ ਹੈ ਜਾਂ ਵਪਾਰੀ ਵਰਗ ਹੈ, ਛੋਟਾ ਜਾਂ ਵੱਡਾ, ਉਹਨਾਂ ਦਾ ਸਾਨੂੰ ਬਹੁਤ ਹੀ ਭਰਪੂਰ ਹੁੰਗਾਰਾ ਮਿਲਿਆ। ਮੈਂ ਤਾਂ ਪਹਿਲਾਂ ਹੀ ਬੜੀ ਰਿਣੀ ਹਾਂ। 2019 ਦੇ ਵਿੱਚ ਇਸ ਸਾਰੇ ਸਮਾਜ ਨੇ ਮੈਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ ਸੀਗਾ ਤੇ ਹੁਣ ਅਸੀਂ ਫੇਰ ਅੰਮ੍ਰਿਤਪਾਲ ਦੀ ਰਿਹਾਈ ਲਈ ਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਅਰਜ਼ੋਈ ਕਰਨ ਆਏ ਹਾਂ। ਨਸ਼ਿਆਂ ਤੋਂ ਛੁਟਕਾਰਾ ਪਾਉਣਾ ਬੱਚਿਆਂ ਨੂੰ ਤੇ ਜਵਾਨੀ ਤੇ ਕਿਸਾਨੀ ਬਚਾਉਣ ਦੇ ਲਈ ਅਸੀਂ ਮੁਹਿੰਮ ਵਿੱਚ ਹਾਂ ਤੇ ਮੈਨੂੰ ਲੱਗਦਾ ਗੁਰੂ ਪਾਤਸ਼ਾਹ ਦੇ ਸਾਹਮਣੇ ਦਰਬਾਰ 'ਚ ਖੜ੍ਹੇ ਹਾਂ, ਸਾਨੂੰ ਲੱਗਦਾ ਹੈ ਕਿ ਪਰਮਾਤਮਾ ਇਸ ਵਾਰ ਸਾਡੀ ਬਹੁਤ ਬਹੁਤ ਸਾਨੂੰ ਨੇੜੇ ਹੋ ਕੇ ਮਿਲੂਗਾ, ਜ਼ਰੂਰ ਸਾਡੀ ਜਿਹੜੀ ਕਾਮਯਾਬੀ ਹੋਊਗੀ ਤੇ ਅਸੀਂ ਪਰਮਾਤਮਾ ਦੇ ਪਹਿਲਾਂ ਵੀ ਸ਼ੁਕਰਗੁਜ਼ਾਰ ਸੀ, ਅੱਜ ਵੀ ਸ਼ੁਕਰਗੁਜ਼ਾਰ।
ਦੇਖਿਆ ਜਾਏ ਜਿਸ ਤਰ੍ਹਾਂ ਪਿੰਡਾਂ ਹੀ ਆ ਰਹੇ, ਤੁਹਾਡਾ ਕਿਸ ਤਰ੍ਹਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ? ਪਿੰਡਾਂ ਹੀ ਆ ਰਹੇ, ਪੰਜਾਬ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ 9 ਹਲਕੇ ਆ, 9 ਹਲਕੇ ਕਿਸ ਤਰ੍ਹਾਂ ਦਾ ਪ੍ਰਭਾਵ?
ਹਾਂਜੀ, 9 ਹਲਕੇ ਹੈ ਤੇ ਬਹੁਤ ਲੰਮੀ ਕੰਪੇਨ ਸਾਨੂੰ ਕਰਨੀ ਪੈ ਰਹੀ ਹੈ, ਪਰ ਸਾਨੂੰ ਕੋਈ ਦਿੱਕਤ ਨਹੀਂ ਆ ਰਹੀ। ਜਿਹੜੇ ਪਿੰਡ ਵਿੱਚ ਵੀ ਜਾਂਦੇ ਆ ਤਾਂ ਸਾਨੂੰ ਅੱਗੋਂ ਹੋ ਕੇ ਲੋਕ ਮਿਲਦੇ ਆ ਉਹ ਕਹਿੰਦੇ ਆ ਕਿ ਤੁਹਾਨੂੰ ਇੱਥੇ ਆਉਣ ਦੀ ਲੋੜ ਨਹੀਂ ਗੀ, ਵੀ ਅਸੀਂ ਆਪਣੀਆਂ ਯੂਨਿਟਾਂ ਬਣਾ ਲਈਆਂ, ਅਸੀਂ ਸਾਰੇ ਪ੍ਰਬੰਧ ਕਰ ਲਏ ਆ। ਫਿਰ ਵੀ ਜਿੰਨਾ ਅਸੀਂ ਕੰਪੇਨ 'ਚ ਜਾ ਸਕਦੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਵੱਧ ਤੋਂ ਵੱਧ ਜਾਈਏ, ਤੇ ਤਾਂ ਕਿ ਸੰਗਤਾਂ ਤੋਂ ਜਿਹੜਾ ਸਾਨੂੰ ਸਤਿਕਾਰ ਵੀ ਮਿਲ ਰਿਹਾ, ਉਹ ਵੀ ਇੱਕ ਮੈਨੂੰ ਲੱਗਦਾ ਵਾਹਿਗੁਰੂ ਦੀ ਬਖਸ਼ਿਸ਼ ਹੀ ਹੈ ਕਿ ਇੰਨਾ ਜਿਹੜਾ ਪਿਆਰ ਸਤਿਕਾਰ ਸਾਨੂੰ ਮਿਲ ਰਿਹਾ। ਸਾਡੇ ਤੇ ਕੋਈ ਕਿੰਤੂ ਪਰੰਤੂ ਹੋ ਹੀ ਨਹੀਂ ਰਿਹਾ, ਨਾ ਕੋਈ ਪੋਲੀਟੀਕਲ ਪਾਰਟੀ ਸਾਡੇ ਤੇ ਕੋਈ ਇਲਜ਼ਾਮ ਲਗਾ ਸਕਦੀ ਹੈ, ਨਾ ਲਗਾਉਂਦੀ ਪਈ ਹੈ, ਤੇ ਨਾ ਹੀ ਸਾਡੇ ਤੇ ਕੋਈ ਹੋਰ ਸਾਨੂੰ ਕੋਈ ਮੁਸ਼ਕਲ ਆ ਰਹੀ ਹੈ। ਮੈਨੂੰ ਲੱਗਦਾ ਵੀ ਇਸ ਤੋਂ ਚੰਗੀ ਕੰਪੇਨ ਕਿਸੇ ਵੀ ਕੈਂਡੀਡੇਟ ਦੀ ਨਹੀਂ ਹੋਣੀ।
Subscribe to One India channel and never miss an update.